ਆ ਮਾਲ ਡੰਗਰ ਵੀ ਵਿੱਚ ਆ ਜੇ ਤਾਂ, ਤੇ ਪਿੰਡ ਦੇ ਆਸੇ-ਪਾਸੇ ਪਾਣੀ ਬਾ ਘੇਰਾ ਪੈ ਚ ਵਧੀ ਜਾਂਦਾ, ਘਟਣ ਦਾ ਨਾਂ ਨਹੀਂ ਲੈਂਦਾ ਇਹ।
ਕਿੰਨਾ ਕੁ ਪਾਣੀ ਜਿਹੜਾ ਇਸ ਟਾਈਮ ਵਧਿਆ ਜੀ?
ਪਾਣੀ ਕੱਲ ਦਾ ਘੱਟੋ ਘੱਟ 4 ਫੁੱਟ ਵੱਧ ਗਿਆ ਸਾਡੇ ਤੋਂ।
ਜੀ।
ਕੱਲ ਇੱਥੇ ਥੋੜਾ ਥੋੜਾ ਹੀ ਪਾਣੀ ਲੰਘ ਕੇ ਗਏ, ਅੱਜ ਆਏ ਆ ਤੇ ਮਹਾ ਟਰੈਕਟਰ ਡੁੱਬਦਾ ਹੀ ਲਗਾਇਆ।
ਪਾਣੀ ਬਹੁਤ ਹੈ, ਕੀ ਕਰੀਏ? ਬੱਚਿਆਂ ਨੇ ਪਾਣੀ ਟਰੈਕਟਰ ਲੰਘਾ ਕੇ ਲਿਆਂਦਾ ਏ। ਪਾਣੀ ਬਹੁਤ ਚੜ੍ਹਿਆ ਆਉਂਦਾ, ਬੱਚੇ ਨਿੱਕੇ ਨਿੱਕੇ ਕੱਢਦੇ ਪਏ ਨੇ ਵਿਚਾਰੇ ਭੁੱਖੇ ਪਾਣੀ। ਸਵੇਰ ਦੇ ਕਦੀ ਕੋਈ ਲਗੇ ਜਾਂਦੇ, ਕੋਈ ਭੈਣ ਭਰਾ ਲਗੇ ਆਉਂਦੇ ਆ। ਪਾਣੀ ਬਹੁਤ ਚੜ੍ਹਦਾ ਹੈ।
ਕਿੰਨੇ ਕੁ ਲੋਕ ਇਸ ਪਿੰਡ ਦੇ ਵਿੱਚ ਹੈਗੇ?
40-50 ਘਰ ਹੈਗਾ।
40-50 ਘਰ ਹੈਗੇ। ਹਾਂਜੀ, ਹਾਲਾਤ ਬਣੇ ਆ ਪਾਣੀ ਨੂੰ ਲੈ ਕੇ।
ਭਾਜੀ, ਮੈਂ ਪਿੰਡ ਬੂਟਾ ਤੋਂ ਆਇਆ ਵਾਂ।
ਹਾਂ।
ਯਾਨੀ ਕਿ ਮੌਕੇ ਸਿਰ ਦੇਖ ਰਿਹਾ, ਪਾਣੀ ਬਹੁਤ ਚੜ੍ਹਿਆ, ਟਰਾਲੀਆਂ ਟਰੈਕਟਰਾਂ ਦੇ ਬੱਚੇ ਮਾਲ ਡੰਗਰ ਲਈ ਜਾਂਦੇ ਆ। ਹਾਂਜੀ, ਇਹਨਾਂ ਦੀ ਕੋਈ ਸਹਾਇਤਾ ਕੀਤੀ ਜਾਵੇ।
ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਹੋਈ ਹੈ?
ਹਾਂਜੀ, ਸਹਾਇਤਾ ਕੋਈ ਨਹੀਂ ਹਾਲੇ ਹੋਈ।
ਜੀ ਬਹੁਤ ਜ਼ਿਆਦੇ ਨੇ, ਪਾਣੀ ਬਹੁਤ ਜ਼ਿਆਦਾ ਪਿੱਛੋਂ ਆਉਂਦਿਆ ਵੇ। ਆਪਣੇ ਜਿੰਨਾ ਝੋਨਾ ਲਾਇਆ ਹੋਇਆ ਸਾਰਾ ਸਾਡਾ ਖਰਾਬ ਹੋ ਗਿਆ ਵੇ, ਜਿੰਨੀ ਫਸਲ ਹੈ ਸਭ ਡੁੱਬੀ ਹੋਈ ਹੈ।
ਕਿਹੜੀ ਕਿਹੜੀ ਫਸਲ ਜ਼ਿਆਦਾਤਰ ਇੱਥੇ ਹੁੰਦੀ ਹੈ ਤੇ ਕਿੰਨੇ ਕੁ ਲੋਕ, ਕਿਹੜਾ ਪਿੰਡ ਪੈਂਦਾ ਹੈ?
ਆਪਣਾ ਪਿੰਡ ਦੁੱਲਾਪੁਰ ਪੈਂਦਾ ਨਾਲ ਜੀ, ਆਪਣੇ ਮੰਡ ਦੇ ਨਾਲ ਹੀ ਹੈ ਜੀ। ਤੇ ਉਹਦੇ ਵਿੱਚ ਕਿ ਪਾਣੀ ਦੁੱਲਾਪੁਰ ਦੇ ਵੀ ਕੋਲ ਉੱਪੜ ਗਿਆ ਜੀ ਤੇ ਪਾਣੀ ਦੀ ਮਾਤਰਾ ਜ਼ਿਆਦਾ ਹੋਈ ਹੈ।
ਕੀ ਪਿੰਡ ਦੇ ਲੋਕ ਇੱਥੇ ਰਹਿੰਦੇ ਆ ਕਿੰਨੇ ਕੁ ਲੋਕ?
ਹਾਂਜੀ, ਹੈਗੇ ਨੇ ਇੱਥੇ 30-40 ਘਰ ਹੈਗੇ ਨੇ ਜਿਹੜੇ ਇੱਥੇ ਰਹਿੰਦੇ ਨੇ, ਉਹ ਡਰੇ ਪਏ ਨੇ ਸਾਰੇ।
ਕਿੰਨਾ ਕੁ ਪਾਣੀ ਘਰਾਂ 'ਚ ਇਸ ਟਾਈਮ?
ਘਰਾਂ 'ਚ ਪਾਣੀ ਭਾਜੀ ਥੋੜ੍ਹਾ ਹੀ ਹੱਦ ਤੱਕ, ਤੇ ਮਤਲਬ ਕਿ ਜਿੱਦਾਂ ਹੁਣ ਮਾਤਰਾ ਵਧਣ ਦੀ ਪਾਣੀ ਦੀ, ਜਦੋਂ ਪਾਣੀ ਚੜ੍ਹਦਾ ਬਹੁਤ ਜ਼ਿਆਦਾ ਤੇ ਉਦੋਂ ਫਿਰ ਸਾਰੇ ਡੁੱਬ ਜਾਂਦੇ, ਝੋਨਾ ਫਸਲ ਕੁਛ ਨਹੀਂ ਬਚਦੀ ਹੈਗੀ। 2023 'ਚ ਵੀ ਇੱਦਾਂ ਹੋਇਆ ਸੀ, ਕਹਿੰਦੇ ਗੌਰਮੈਂਟ ਨੂੰ ਕੁਛ ਮਿਲੇਗਾ, ਉਦੋਂ ਵੀ ਕੱਖ ਨਹੀਂ ਮਿਲਿਆ ਹੈਗਾ। ਸਭ ਇੱਦਾਂ ਰੋ ਪਿੱਟ ਕੇ ਵਿਚਾਰੇ ਚੱਲ ਗਏ, ਠੇਕੇ ਵੀ ਉਹਨਾਂ ਨੂੰ ਆਪਣੇ ਪੈਸੇ ਦਿੱਤੇ, ਮਤਲਬ ਕਿ ਮੁੱਲ ਦੇਣੇ ਪਏ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਹੁੰਦੀ ਹੈ?
ਆਪਣੇ ਇੱਥੇ ਜੀ ਜ਼ਿਆਦਾ ਝੋਨਾ, ਕਣਕ ਵੀ ਤੇ ਝੋਨਾ ਲਾਉਂਦੇ ਨੇ ਬੰਦੇ ਬਸ। ਉਹ ਵੀ ਫਸਲਾਂ ਜਦੋਂ ਪਿਛਲੀ ਵਾਰ 23 'ਚ ਕੁਛ ਵੀ ਨਹੀਂ ਬਚਿਆ ਹੈਗਾ, ਜਿੰਨੀ ਫਸਲ ਸਭ ਖਰਾਬ ਹੋ ਗਈ।
ਤੇ ਪਾਣੀ ਆਦੇ ਗਲ ਗਲ ਪਾਣੀ ਆਇਆ ਹੈ, ਕੋਈ ਸੜਕ ਨਹੀਂ ਦਿੱਤੀ ਪਿੰਡਾਂ ਦੀ, ਕੋਈ ਕੁਛ ਨਹੀਂ। ਤੇ ਸਾਰੇ ਨਿਆਣੇ ਮੱਝਾਂ ਸਭ ਪਿੰਡ ਚੋਂ ਬਾਹਰ ਕੱਢਦੇ ਪਿਆ।
ਔਰ ਜੇਕਰ ਗੱਲ ਕੀਤੀ ਜਾਵੇ ਤਾਂ ਕੋਈ ਖਾਣ ਪੀਣ ਵਾਸਤੇ ਜਾਂ ਬਿਜਲੀ ਬੰਦ ਹੈ ਜਾਂ ਨਹੀਂ ਬੰਦ ਹੈ?
ਬੰਦ ਹੈ।
ਭਾਜੀ, ਕੀ ਹਾਲਾਤ ਆ ਪਾਣੀ ਨੂੰ ਲੈ ਕੇ ਜਿਹੜੇ ਲੋਕ ਆ ਰਹੇ ਆ ਔਰ ਲਗਾਤਾਰ ਪਾਣੀ ਜਿਹੜਾ ਵੱਧਦਾ ਜਾ ਰਿਹਾ?
ਭਾਜੀ, ਹਾਲਾਤ ਤਾਂ ਬਹੁਤ ਮਾੜੇ ਆ ਜੀ।
ਕਿਹੜਾ ਏਰੀਆ?
ਆਪਣਾ ਪਿੰਡ ਬਦੁੱਲਾਪੁਰ ਪੈਂਦਾ।
ਔਰ ਕੀ ਕਹਿਣਾ ਚਾਹੋਗੇ ਇਸ ਏਰੀਆ 'ਚ ਪਾਣੀ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ?
ਲਗਾਤਾਰ ਵੱਧ ਰਿਹਾ। ਪ੍ਰਸ਼ਾਸਨ ਨੂੰ ਇਹੀ ਸਾਡੀ ਬੇਨਤੀ ਆ ਜੀ, ਸਾਡੀ ਫਰਿਆਦ ਸੁਣੀ ਜਾਏ। ਨਾ ਸੜਕ ਦੀਦੀ ਆ ਨਾ ਕੁਛ, ਆਉਣ ਜਾਣ ਆਇਆ ਜਾਏ ਬੰਦ ਹੋਈ ਆ।
ਠੀਕ ਹੈ।
ਕੱਲ੍ਹ ਨੂੰ ਸਾਡਾ ਕੋਈ ਪਰਿਵਾਰ ਬਿਮਾਰ ਹੁੰਦਾ, ਅਸੀਂ ਕਿੱਥੇ ਲੈ ਕਿੱਦਾਂ ਲਿਜਾ ਸਕਦੇ ਹਾਂ?
ਔਰ ਜਿਹੜੇ ਛੋਟੇ ਛੋਟੇ ਬੱਚੇ ਆ ਰਹੇ, ਲੱਗਦਾ ਵੀ ਕਿ ਇੱਕ ਪਾਸੇ ਦਾ ਪ੍ਰਸ਼ਾਸਨ ਕਹਿ ਰਿਹਾ ਕਿ ਇਹ ਟੋਭਿਆਂ ਤੋਂ ਬਾਹਰ ਨਿਕਲਿਆ ਜਾਵੇ।
ਨਹੀਂ, ਸਾਨੂੰ ਤਾਂ ਅਜੇ ਤੱਕ ਕਿਸੇ ਨੇ ਦੱਸਿਆ ਨਹੀਂ ਤੇ ਯਕਦਮ ਪਾਣੀ ਛੱਡਤਾ ਵਾ। ਸਾਡੇ ਹਾਲ ਬਹੁਤ ਹੀ ਮਾੜੇ ਆ ਸਾਡੇ ਪਿੰਡ ਦੇ।
ਲੋਕ ਕਿੱਦਾਂ ਆਉਂਦੇ ਜਾਂਦੇ?
ਬਹੁਤ ਮੁਸ਼ਕਲ ਆਉਣ ਲੱਗੇ ਆ ਜੀ, ਕਈ ਵਿਚਾਰੇ ਤਰ ਕੇ ਆਉਣ ਲੱਗੇ ਆ। ਤੇ ਉਹ ਦੇਖੋ ਜੀ ਕਿੱਦਾਂ ਆ ਰਹੇ ਆ, ਤੁਹਾਡੇ ਸਾਹਮਣੇ ਹੀ ਆ ਤੇ ਦੇਖੋ।
ਅਬਦੁੱਲਾਪੁਰ, ਭੈਣੀ ਮਿਰਜੇ ਖਾਂ, ਮਨਿਆਦੀਆਂ, ਮਿਆਣਾ ਮੈਣੀ, ਇਹ ਮੇਵਾ ਮਿਆਣੀ, ਇਹ ਫਸਲ ਸਾਰੇ ਡੁੱਬੇ ਪਏ ਨੇ। ਇਹਨਾਂ ਦਾ ਖਤਰਾ ਹੀ ਹੈ, ਕੋਈ ਇਹਨਾਂ ਦਾ ਹਾਲਾਤ ਹੈ ਨਹੀਂ। ਬਹੁਤ ਨੁਕਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਹੈ, ਥੋੜਾ ਨਹੀਂ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਹੁੰਦੀ ਹੈ ਔਰ ਜ਼ਿਮੀਂਦਾਰ?
ਇਹਦੇ ਵਿੱਚ ਜੀ ਗੰਨਾ ਤੇ ਆਪਣਾ ਝੋਨਾ ਜ਼ਿਆਦਾ ਹੁੰਦਾ ਹੈ। ਤੇ
ਜਿਹੜਾ ਪਾਣੀ ਛੱਡਿਆ ਜਾ ਰਿਹਾ, ਉਸ ਪਾਣੀ ਲੈ ਕੇ ਕੀ ਕਹਿਣਾ ਚਾਹੋਗੇ? ਬਰਸਾਤ ਵੀ ਲਗਾਤਾਰ ਜਿਹੜੀ ਸ਼ੁਰੂ ਹੋ ਰਹੀ ਹੈ।
ਅਸੀਂ ਤੇ ਕਹਿੰਦੇ ਆ ਵੀ ਬਾਬਾ ਮਿਹਰ ਕਰੇ ਤੇ ਪਾਣੀ ਲਹਿ ਜਾਵੇ ਤੇ ਅਸੀਂ ਜ਼ਿਮੀਂਦਾਰ ਬਚ ਜਾਣ, ਨਹੀਂ ਤੇ ਬਹੁਤ ਮਾੜਾ ਹਾਲਤ ਹੋਏਗੀ। ਸਾਨੂੰ ਪਿੰਡ ਨੂੰ ਵੀ ਸਾਡਿਆਂ ਨੂੰ ਖਤਰਾ ਹੈ ਵੀ ਇਹ ਜਿਹੜਾ ਹਾਲਾਤ ਬਣ ਗਿਆ ਹੈ, ਇਹ ਸਾਡੇ ਬਹੁਤ ਖਤਰਾ ਹੈ
ਭਾਜੀ, ਕੀ
ਭਾਈ ਇਹ ਬੰਦੇ ਤਾਂ
ਇੱਥੇ ਪਾਣੀ ਦਾ।
ਜਿਹੜਾ ਇਹ ਜੰਗਲ
ਕਾਫੀ।